Sarbjit sangrurvi ਦੀ ਕਵਿਤਾ ਬਣਨਾ ਚਾਹਵਾਂ ਸਾਹਿਤਕਾਰ। ਬਣਨਾ ਚਾਹਵਾਂ ਸਾਹਿਤਕਾਰ, ਪਰ ਰੁਕਾਵਟਾਂ ਬਥੇਰੀਆਂ ਨੇ। ਇੱਕ ਪਾਸੇ ਘਰੇਲੂ ਮਜਬੂਰੀਆਂ, ਇੱਕ ਪਾਸੇ ਘਰੇਲੂ ਮਜਬੂਰੀਆਂ, ਦੂਜੇ ਪਾਸੇ ਦੂਜੇ ਪਾਸੇ ਜ਼ਿੰਮੇਵਾਰੀ ਦੀਆਂ ਹਨੇਰੀਆਂ ਨੇ, ਦੂਜੇ ਪਾਸੇ ਦੂਜੇ ਪਾਸੇ ਜ਼ਿੰਮੇਵਾਰੀ ਦੀਆਂ ਹਨੇਰੀਆਂ ਨੇ। ਮੈਂ ਚਾਹਾਂ ਜੋੜਨਾ ਕਿਤਾਬਾਂ ਤੇ ਸਾਹਿਤਕ ਕਿਰਤਾਂ ਨੂੰ, ਮੈਂ ਚਾਹਾਂ ਜੋੜਨਾ ਕਿਤਾਬਾਂ ਤੇ ਸਾਹਿਤਕ ਕਿਰਤਾਂ ਨੂੰ, ਉਹ ਲੱਖਾਂ ਰੁਪਈਏ ਕੋਠੀ ਕਾਰ ਮੰਗਦੇ ਨੇ, ਉਹ ਲੱਖਾਂ ਰੁਪਈਏ ਕੋਠੀ ਕਾਰ ਮੰਗਦੇ ਨੇ। ਕਹਿੰਦੇ ਰਹਿੰਦੇ ਤੇਰੀਆਂ ਸਾਹਿਤਕ ਕਿਰਤਾਂ ਨੂੰ, ਕਹਿੰਦੇ ਰਹਿੰਦੇ ਤੇਰੀਆਂ ਸਾਹਿਤਕ ਕਿਰਤਾਂ ਨੂੰ ਨਹੀਂ ਚੱਟਣਾ ਅਸੀਂ, ਸਾਡੇ ਦਿਨ ਔਖੇ ਲੰਘਦੇ ਨਾਲ ਜੰਗ ਦੇ ਨੇ, ਸਾਡੇ ਦਿਨ ਔਖੇ ਲੰਘਦੇ ਨਾਲ ਜੰਗ ਦੇ ਨੇ। ਕਰਨਾ ਛੱਡੋ ਸਾਹਿਤਕ ਕਿਰਤ, ਪਹਿਲਾਂ ਕੁਝ ਕਮਾਓ, ਜ਼ਿੰਮੇਵਾਰੀਆਂ ਜੋ ਸਿਰ ਤੇਰੇ ਪਰਿਵਾਰਕ ਸੰਗਰੂਰਵੀ, ਪਹਿਲਾਂ ਉਹ ਨਿਭਾਓ, ਪਹਿਲਾਂ ਉਹ ਨਿਭਾਓ, ਪਹਿਲਾਂ ਉਹ ਨਿਭਾਓ। ਜ਼ਿੰਮੇ।